ਭਾਵੇਂ ਤੁਹਾਡੀ ਦ੍ਰਿਸ਼ਟੀ 'ਚ ਕਰੋੜਾਂ ਹੀ ਦੁੱਖ ਹੋਣਗੇ ਉਹਨਾਂ ਕੋਲ, ਕਿਉਂਕਿ ਸਰੀਰ ਦੇ ਸੁੱਖ ਤੇ ਹੈ ਨਹੀਂ ਸਨ। ਮੈਂ ਫਿਰ ਅਰਜ਼ ਕਰਾਂ, ਸਰੀਰ ਨੂੰ ਸੁੱਖ ਚਾਹੀਦਾ ਹੈ, ਮਨ ਨੂੰ ਆਨੰਦ ਚਾਹੀਦਾ ਹੈ। ਪਦਾਰਥ ਤੋਂ ਸੁੱਖ ਮਿਲਦਾ ਹੈ, ਆਨੰਦ ਨਹੀਂ। ਪਰਮਾਤਮਾ ਤੋਂ ਆਨੰਦ ਮਿਲਦਾ ਹੈ, ਸੁੱਖ ਨਹੀਂ। ਇਹ ਵੀ ਮੈਂ ਅਰਜ਼ ਕਰ ਦਿਆਂ। ਔਰ ਹਰ ਸੁੱਖ ਦੁੱਖ ਦੇ 'ਚ ਬਦਲ ਜਾਂਦਾ ਹੈ। ਕੋਈ ਐਸਾ ਸੁੱਖ ਨਹੀਂ ਜੋ ਦੁੱਖ ਦੇ 'ਚ ਨਾ ਬਦਲੇ। ਇੱਕੋ ਇੱਕ ਆਨੰਦ ਹੈ ਜਿਹਦੇ ਵਿਪਰੀਤ ਮੁਖਾਲਫ ਦੂਜੀ ਅਵਸਥਾ ਨਹੀਂ ਹੈ। ਪਦਾਰਥਾਂ ਤੋਂ ਮਿਲਦਾ ਹੈ ਸੁੱਖ, ਪਰਮਾਤਮਾ ਤੋਂ ਮਿਲਦਾ ਹੈ ਆਨੰਦ। ਪਦਾਰਥ ਬਾਹਰ ਲੱਭਣੇ ਪੈਂਦੇ ਨੇ, ਪਰਮਾਤਮਾ ਨੂੰ ਲੱਭਣਾ ਨਹੀਂ ਪੈਂਦਾ, ਆਪਣੇ ਘਰ ਆਣਾ ਪੈਂਦਾ ਹੈ। ਘਰ ਦੇ ਵਿੱਚ ਹੀ ਹੈ, ਸਭ ਕਿਛ ਘਰ ਮੈਂ ਬਾਹਰ ਨਾਹੀ। ਪਰ ਕੀਤਾ ਕੀ ਜਾਏ, ਮਨ ਰਹਿੰਦਾ ਹੀ ਬਾਹਰ ਹੈ, ਅੰਦਰ ਜਾਂਦਾ ਹੀ ਨਹੀਂ। ਤਨ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ ਬਾਹਰੋਂ ਆਉਂਦੀ ਹੈ, ਤੇ ਤਨ ਦੇ ਨਾਲ ਮਨ ਵੀ ਬਾਹਰ ਭਟਕਦਾ ਪਿਆ।